ਹਲਦੀ ਰੋਗ ਮਾਰੇ ਜੱਟ ਨੂੰ ਤਾਂ ਆਹੀ ਲੈ ਕੇ ਬਹਿ ਜੂ ਹਨਾ।
ਉਹ ਹੋਰ ਯਾਰ, ਤਿੰਨ ਚਾਰ ਦਿਨ ਹੋ ਗਏ ਮੈਨੂੰ ਤਾਂ ਕਰੀ ਜਾਂਦੇ ਨੂੰ, ਮੋਢੇ ਲੈ ਲਏ ਇਹਨੇ ਤਾਂ।
ਤਾਂ ਠੀਕ ਐ, ਉਹਨੂੰ ਲਾ ਲਾਗਾ ਨਾਲ ਜਵਾਕ ਜਿਹਨੂੰ ਉਹ ਕੋਈ ਬੈੜਕਾ ਪਾਲਿਆ।
ਹੈਂ।
ਉਹ ਕਿਵੇਂ ਆ ਲਾਭ
ਉਹ ਠੀਕ ਆ ਬਾਈ, ਤੇ
ਕਰਤੀ ਓਏ?
ਕਰਤੀ ਬਾਈ, ਹਜੇ ਤਾਂ ਥੋੜੀ ਜੀ ਰਹਿੰਦੀ ਆ।
ਕਿਹੜੀ ਕਿਹੜੀ ਕਰੀ ਜਾਂਦਾ ਓਏ?
ਇੱਕ ਤਾਂ ਡੋਡੀ ਜੀ ਪੈ ਰਹੀ ਆ ਯਾਰ,
ਅੱਛਾ
ਇੱਕ ਤੇਲਾ ਜਿਹਾ ਪੈ ਰਿਹਾ,
ਅੱਛਾ,
ਤੇਲੀ ਬੜਾ ਪੈ ਰਿਹਾ ਯਾਰ, ਮਰਦੀ ਨੀ ਤੇਲਾ ਬਾਈ, ਬੜਾ ਜ਼ਿਆਦੇ ਯਾਰ,
ਤੇਲਾ ਬਾਹਲਾ ਹੈ ਹਨਾ, ਡੋਡੀ ਜੀ ਵੀ ਬਾਹਲੀ ਪੈ ਰਹੀ ਐ।
ਬਾਹਲੀ ਜ਼ਿਆਦੇ ਪੈ ਰਹੀ ਆ।
ਐਣ ਦਾ ਹਲਦੀ ਰੋਗ ਮਾਰੇ ਜੱਟ ਨੂੰ ਤਾਂ ਆਹੀ ਲੈ ਕੇ ਬਹਿ ਜੂ ਹਨਾ।
ਉਹ ਹੋਰ ਯਾਰ, ਤਿੰਨ ਚਾਰ ਦਿਨ ਹੋ ਗਏ ਮੈਨੂੰ ਤਾਂ ਕਰੀ ਜਾਂਦੇ ਨੂੰ, ਮੋਢੇ ਲੈ ਲਏ ਇਹਨੇ ਤਾਂ।
ਉਹ ਕੰਜਰ ਦਿਆ ਉਹਨਾਂ ਤੋਂ ਕਰਾ ਦੇਗਾ ਕਿਰਾਏ ਤੁਹਾਡੀ ਭੈਣ ਨੂੰ।
ਆਹ ਦੇਖ ਲਾਲ ਹੋ ਗਏ। ਉਹ ਇੰਨਾ ਕਿਹੜਾ ਬਹਾਨਾ, ਥੋੜਾ ਬਹਾਨਾ ਯਾਰ।
ਉਹ ਹਲਦੀ ਰੋਗ ਮਾਰੇ ਜੱਟ ਨੂੰ ਤਾਂ ਆਹੀ ਲੈ ਕੇ ਬਹਿ ਜੂ ਹਨਾ।
ਉਹ ਹੋਰ ਯਾਰ, ਤਿੰਨ ਚਾਰ ਦਿਨ ਹੋ ਗਏ ਮੈਨੂੰ ਤਾਂ ਕਰੀ ਜਾਂਦੇ ਨੂੰ, ਮੋਢੇ ਲੈ ਲਏ ਇਹਨੇ ਤਾਂ।
ਉਹ ਕੰਜਰ ਦਿਆ ਉਹਨਾਂ ਤੋਂ ਕਰਾ ਦੇਗਾ ਕਿਰਾਏ ਤੁਹਾਡੀ ਭੈਣ ਨੂੰ।
ਆਹ ਦੇਖ ਲਾਲ ਹੋ ਗਏ। ਉਹ ਇੰਨਾ ਕਿਹੜਾ ਬਹਾਨਾ, ਥੋੜਾ ਬਹਾਨਾ ਯਾਰ।
ਉਹ ਤਾਂ ਠੀਕ ਐ, ਉਹਨੂੰ ਲਾ ਲਾਗਾ ਨਾਲ ਜਵਾਕ ਜਿਹਨੂੰ ਉਹ ਕੋਈ ਬੈੜਕਾ ਪਾਲਿਆ।
ਹੈਂ। ਬਸ ਉਹ ਤਾਂ ਲੱਗ ਗਿਆ ਬਾਈ ਜਿਹੜਾ ਲੱਗਣਾ ਸੀ, ਤੈਨੂੰ ਪਤੀ ਆ।
ਕਿਉਂ ਮੁਲਾਜ਼ਮ ਲੱਗ ਗਿਆ ਓਏ?
ਉਹ ਲੱਗੀ ਖੜਾ ਮੁਲਾਜ਼ਮ ਤਾਂ।
ਕਿਵੇਂ?
ਹੈਂ, ਪਹਿਲਾਂ ਤਾਂ ਉਹਨੂੰ ਭੜੋਈਏ ਨੂੰ ਕੰਜਰੀ ਚਮੜਾਈ ਗਈ ਆ।
ਅੱਛਾ ਹੂੰ ਹਾਂ
ਹੈਂ, ਹੁਣ ਉਹ ਪੈ ਗਿਆ ਨਸ਼ੇ, ਉਹ ਤਾਂ ਮੇਰੀ ਗੱਲ ਸੁਣੀ ਨਹੀਂ। ਹੁਣ ਕੱਲ ਵਿਲਕਦੀ ਸੀਗੀ, ਉਹਨਾਂ ਦੇ ਗਈ ਸੀਗੀ
ਅੱਛਾ ਅੱਛਾ,
ਉਹ ਗੁਰੀ ਕੇ, ਕਹਿੰਦੀ ਮੈਂ ਲਾਂਭਾ ਦੇ ਕੇ ਆਉਣੀ ਆ।
ਗੁਰੀ ਕੇ। ਹੂੰ
ਮੈਂ ਭਾਈ ਦਿਆ ਲਾਂਭਾ, ਮੈਂ ਰੋਕਿਆ ਸੀ, ਮੈਂ ਹੈ ਨਹੀਂ ਕਿਸੇ ਕੰਮ ਦੇ ਬੰਦੇ ਉਹ।
ਲਾਂਬਾ ਉਹਨੇ ਕਿਹੜਾ ਮੰਨਿਆ ਹੋਣਾ, ਉਹ ਤਾਂ ਇੱਕ ਕਹਿੰਦੇ ਹੁੰਦੇ ਇੱਕ ਰਗ ਵੱਧ ਹੁੰਦੀ, ਇੱਕ ਰਗ ਵੱਧ ਹੈ, ਉਹ ਤਾਂ ਉਹੀ ਨੱਕ ਤੇ ਮੱਖੀ ਬੈਠਣ ਦਿੰਦਾ।
ਜਦੋਂ ਉਹਨਾਂ ਨੇ ਕੈ ਘਰ ਪੱਟਤੇ ਬਾਈ ਪਹਿਲਾਂ, ਹੈਂ, ਉਹਨਾਂ ਨੇ ਨਸ਼ੇ ਲਾ ਕੇ ਜ਼ਮੀਨ ਖਰੀਦੀ ਆ ਲੋਕਾਂ ਦੀ।
ਹਾਂ, ਕਹਿ ਕਰ ਪੱਟ ਤੇ ਜ਼ਮੀਨ।
ਹੁਣ ਮੈਨੂੰ ਤਾਂ ਇਸੇ ਗੱਲ ਦਾ ਡਰ ਮਾਰਦਾ ਵੀ ਆ ਜਿਹੜੀ ਕੋਈ ਢਾਈ ਕਿੱਲੜੀ ਆ ਮੇਰੀ, ਇਹਨਾਂ ਦਾ ਕਬਜ਼ਾ ਕਰ ਲੈਣਾ।
ਓਏ ਇਹਨਾਂ ਨੂੰ ਐ ਆ ਵੀ ਸਾਡੇ ਨਾਲ ਲੱਗਦੀ ਐ ਯਾਰ, ਵੀ ਜਵਾਕ ਨੂੰ ਨਸ਼ੇ ਲਾ ਲਓ, ਔਰ ਆਪਾਂ ਨੂੰ ਨੀ ਸੰਦ ਸੰਦੇੜਾ ਦਿੰਦੇ, ਉਹਨਾਂ ਨਾਲ ਤੇ ਸੰਦ ਉਹ ਕਰਦੇ ਨੇ।
ਆਹੀ ਤਾਂ ਬਿਮਾਰੀ ਆ,
ਉਹ ਰੋਟੀ ਟੁੱਕ ਕਹਿੰਦੇ ਨੇ ਜਵਾਕ ਨੂੰ ਉਰੇ ਖਾ ਲਿਆ ਕਰ ਪੁੱਤ, ਪੈਸੇ ਦੀ ਪਰਵਾਹ ਨਾ ਮੰਨੀ।
ਹਾਂ ਆਹੀ ਮਾਰਦੀ ਆ।
ਮੈਂ ਦੇਖਿਆ ਉਹਨਾਂ ਦਾ ਜਵਾਕ ਜਿਹਾ ਗੱਲਾਂ ਕਰਦਾ, ਉਹ ਕਹਿੰਦਾ ਲਗੜਦੀ ਆਖੀ ਜਾਂਦਾ ਸੀ, ਕਹਿੰਦਾ ਉਹਦੇ ਜਵਾਕ ਜੇ ਨੂੰ ਸਾਡੀ ਕੰਧ ਨਾ ਹੋਇਆ ਨਾ, ਮੈਂ ਬੇਲਾਂ ਥਣੀ ਸੁਣਿਆ।
ਹੈਂ।
ਉਹ ਕਹਿੰਦਾ ਦੇਖੀ ਕਿਤੇ ਪੈਸੇ ਪੂਸੇ ਲੈ ਜਾ ਕਰੀ ਘਰੋਂ, ਉਹਨਾਂ ਦੇ ਜਵਾਕ ਜੇ ਨੂੰ ਹਾਲੀ ਕੱਢ, ਆਪਣੇ ਨਾਲ ਲੱਗਦੀ ਹੈ ਢਾਈ ਕਿੱਲੇ ਜੇ ਲੈ ਲਾਂਗੇ ਹੌਲੀ ਹੌਲੀ।
ਨਸ਼ੇ ਤਾਂ ਉਹ ਬਾਵਾ ਪੀ ਲੱਗ ਗਿਆ, ਨਾਲੇ ਤਾਂ ਉਹ ਪੀਂਦਾ ਸਟਰਿੰਗ ਜੀ ਆ ਨਵੀਂ ਚੱਲੀ ਆ ਜਿਹੜੀ ਕੋਈ, ਮੈਂ ਪੁੱਛਿਆ ਸੀ, ਬੱਤਾ ਜਿਹਾ ਨੀ ਆਉਂਦਾ ਲਾਲ ਜਿਹਾ, ਇਹ ਪੀਂਦਾ ਇੱਕ।
ਅੱਛਾ, ਤੇ ਮੈਂ ਤੈਨੂੰ ਉੱਤੇ ਕੀ ਆਖਿਆ ਸੀ? ਹਾਂ ਹਾਂ ਹਾਂ, ਐਡਾ ਸਾਰਾ
ਹਾਂ, ਇੱਕ ਉਹਦੇ ਨਾਲ ਖਾਂਦਾ ਉਹ ਗੋਲੀ ਜੀ, ਇੱਕ ਤਾਂ ਲਾਲ ਜਿਹਾ ਇੱਕ ਪਾਸਾ, ਇੱਕ ਪਾਸਾ ਚਿੱਟਾ ਜਿਹਾ, ਕੀ ਕਹਿੰਦੇ ਨੇ ਉਹਨੂੰ,
ਕੈਪਸੂਲ ਹੈ, ਕੈਪਸੂਲ।
ਉਹ ਖਾਂਦਾ ਇੱਕ
ਹਾਂ, ਜਿਹਦੇ ਪਿੱਛੇ ਆ ਬਾਈ ਘੋੜਾ ਲੜਦਾ ਰਹਿੰਦਾ ਝੋਟਾ।
ਆ ਝੋਟਾ। ਹਾਂ ਦੇਖੀ ਆ ਮੈਂ, ਵੀਡੀਓ ਦਿਖਾਈ ਸੀ ਮੈਨੂੰ ਉਹਨਾਂ ਦੇ ਮੁੰਡੇ ਨੇ।
ਹਾਂ ਉਹ ਹੈ ਬਾਈ, ਉਹ ਸਹੀ ਲੜਦਾ ਹੈ। ਹੈਂ,
ਉਹ ਤਾਂ ਕਹਿੰਦੇ ਬਾਹਲਾ ਮਾੜਿਆ ਯਾਰ।
ਬਾਲੇ ਮਾੜੇ ਇਹਨਾਂ ਨੇ ਤਾਂ ਨਾ ਬੇੜਾ ਬਹਿ ਜੇ ਸਰਕਾਰ ਦਾ, ਇਹਨਾਂ ਨੇ ਤਾਂ ਜਵਾਨੀ ਨਾ ਨਸ਼ਟ ਕਰਤੀ।
ਉਹ ਤਾਂ ਕਹਿੰਦੇ ਜਵਾਨੀ ਵੀ ਖਤਮ ਕਰ ਦਿੰਦਾ।
ਜਿਹੜੀ ਤਾਂ ਪੰਜਾਹ ਤੋਂ ਤਾਹਾਂ ਵਾਲੇ ਸੀਗੇ ਉਹ ਤਾਂ ਸਾਹਮਣੇ ਗੋਲੀ ਨੇ, ਚਾਲੀ ਤੋਂ ਤਾਹਾਂ ਵਾਲੇ।
ਹਾਂ।
ਠੀਕ ਹੈ, ਨਵੇਂ ਮੁੰਡੇ ਵੀ ਉਹ ਚ ਉਲਝਾ ਤੇ ਰਹਿੰਦੇ ਖੁੰਦੇ ਸੰਗਨੇਚਰਾਂ ਚ ਲਾਤੇ। ਜਵਾਨੀ ਤਾਂ ਇਹਨਾਂ ਨੇ ਕੱਖ ਨਹੀਂ ਕਰਿਆ, ਬਸ ਸਾਰਾ ਸੱਤਿਆਨਾਸ਼ ਕਰਤਾ ਬਸ।
ਇਹ ਤਾਂ ਮੈਂ ਗੱਲ ਹੋਰ ਵੀ ਸੁਣੀ ਸੀ ਆਹ ਲਾਲ ਜੇ ਕੈਪਸੂਲ ਜੇ ਸੀ ਜਿਹੜੇ, ਇਹ ਤਾਂ ਊਂ ਵੀ ਭੈਣ ਦੇ ਯਾਰ ਦੇ ਬੰਦੇ ਨੂੰ ਜਮਾ ਡੈਡ ਕਰਦੇ ਨੇ।
ਇਦੋਂ ਨਾਲ ਸਿੱਧਾ ਫੈਰ ਮਾਰਨਾ। ਹਾਂ। ਹੋਰ ਹੁਣ ਉੱਤੇ ਹੋਰ
ਹੈਂ, ਇਹਦਾ ਕੰਮ ਔਖੀ ਹੋ ਜੂਗਾ ਬਾਈ ਯਾਰ।
ਔਖਾ ਤਾਂ ਹੁਣ ਹੋ ਹੀ ਗਿਆ ਭਰਾਵੋ, ਬਚਾ ਲਓ ਜਿਹਨੇ ਆਪਦੇ ਜਵਾਕ ਬਚਾਉਣੇ ਆ ਇਹਨਾਂ ਸਰਕਾਰਾਂ ਤੋਂ ਤੇ ਆਹ ਪਿੰਡ ਵਾਲਿਆਂ ਤੋਂ। ਪਿੰਡ ਵਾਲੇ ਵੀ ਐਂ ਮੰਨ ਵੀ ਸਰਕਾਰ ਹੈ ਜਿਹੜਾ ਸੌਖਾ ਘਰ ਹੁੰਦਾ, ਦੂਜੇ ਨਸ਼ੇ ਲਾ ਦਿੰਦਾ।
ਦੂਜੇ ਨਸ਼ੇ ਲਾਉਣ ਦਾ ਸਾਡਾ ਤਾਂ ਬਾਈ ਖਤਮ ਹੀ ਕਰ ਸਮਝ ਲਾ ਤੂੰ ਹੁਣ ਐ ਲਾ ਲਾ ਤੇ ਨਸ਼ੇ ਪੈ ਗਿਆ ਹੈਂ।
ਹੈ। ਹਾਂ, ਚੱਲ ਇਹਨੂੰ ਆਪਾਂ ਉਹ ਕਰਾਂਗੇ, ਸਮਝਾਵਾਂਗੇ ਜਵਾਕ ਨੂੰ ਬਹਿ ਕੇ, ਠੀਕ ਹੈ ਨਾ। ਇੱਕ ਉਹ ਕੁੜੀ ਕਤਰੀ ਦੀ ਵੀ ਗੱਲ ਹੈਗੀ ਹੈ, ਮੈਨੂੰ ਪਤ- ਸੱਥ ਚ ਕੱਲ ਗੱਲਾਂ ਕਰੀ ਜਾਂਦੇ ਸੀ।
ਮੈਨੂੰ ਵੀ ਦੱਸਦੀ ਸੀਗੀ ਤੇਰੀ ਭਰਜਾਈ।
ਹਾਂ
ਮੈਂ ਉਹਦੇ ਜਿੱਦੇ ਪਹਿਲੇ ਦਿਨ ਫੜੇ ਨੇ ਇਹ, ਉਹਦੇ ਮੈਂ ਦੇਖਿਆ ਸੀਗਾ, ਉਹਦੇ ਗੱਲਾਂ ਕਰੀ ਜਾਂਦੇ ਸੀਗੇ ਫੋਨ ਤੇ ਬੈਠੇ।
ਹਾਂ। ਅੱਛਾ
ਮੈਨੂੰ ਕਹਿੰਦਾ ਕੰਪਨੀ ਆਲਿਆਂ ਦਾ ਫੋਨ ਆ।
ਅੱਛਾ।
ਐ ਹੁਣ ਭੈਣ ਦੇ ਯਾਰ ਦਾ ਮੈਂ ਤਾਂ ਮਾੜਾ ਮੋਟਾ ਲੱਗਦਾ ਤਾਂ ਲੱਗਦਾ ਹੈਗਾ ਵੀ ਕੰਪਨੀ ਵਾਲਿਆਂ ਨੂੰ ਤੁਹਾਡੇ ਦੱਸ ਕੀ ਭੈਣ ਦੇ ਫੈਕਟਰੀ 'ਚ ਹਿੱਸੇ ਨੇ ਵੀ ਬਿੰਦੇ ਬਿੰਦੇ ਜਿਹੜਾ ਫੋਨ ਆਉਂਦਾ ਨਾ ਇਹਨਾਂ ਨੂੰ ਜਵਾਕਾਂ ਜਿਹਾਂ ਨੂੰ ਔਖਾ ਹੋ ਜਾਂਦਾ ਹੈਗਾ।
ਹਾਂ, ਫੈਕਟਰੀ ਸਹੀ ਗੱਲ ਹੈ, ਸਹੀ ਗੱਲ ਹੈ। ਹਾਂ, ਚੱਲ ਭਾਈ ਦੇਖ ਕਿਸ
ਹੈਂ। ਤੂੰ ਕਰ ਹੀਲਾ ਬਾਈ ਬਣ ਕੇ, ਤੂੰ ਮੇਰੀ ਮਦਦ ਕਰ।
ਮੈਨੂੰ ਤਾਂ ਭਾਵਾਂ ਦੀ ਅੱਧੀ ਰਾਤ ਲਾਭ ਸਿਆਂ ਬੋਲ ਮਾਰ ਲਈ, ਆਪਾਂ ਉਹਨਾਂ ਵਰਗੇ ਨਹੀਂ, ਆਪਾਂ ਗ- ਗਰੀਬਾਂ ਨਾਲ ਖੜਨ ਵਾਲੇ ਬੰਦੇ ਆ। ਹੈਂ।
ਤੂੰ ਮੇਰਾ ਹੱਲ ਕਰਕੇ ਦੇ, ਇਹਨੂੰ ਪੁੱਛੀ ਸ਼ੋਰ ਜੇ ਨੂੰ ਬਰਿਆ ਬਰੂ ਕੇ ਵੀ ਕਿਵੇਂ ਗੱਲਬਾਤ ਹੈਗੀ।
ਚੱਲ ਮੈਂ ਬਸ ਸਵੇਰੇ ਪੁੱਛੂੰ ਤੜਕੇ ਬਰਿਆ ਕੇ।
ਹੈਂ, ਇੱਕ ਤਾਂ ਨਸ਼ੇ ਦਾ ਹੋ ਗਿਆ, ਇੱਕ ਉੱਤੋਂ ਜਨਾਨੀ ਦਾ ਹੋ ਗਿਆ, ਐ ਤਾਂ ਇਹ ਦੋ ਲਾਈ ਬੈਠਾ, ਤੀਜਾ ਰੋਟੀ ਦਾ ਹੋ ਗਿਆ।
ਹੂੰ, ਦੋ ਲਾਉਂਦਾ ਹੈ ਵੀ ਤੈਨੂੰ ਇੱਕ।
ਉਹ ਅੱਜ ਕੱਲ ਦਾ ਟਾਈਮ ਇਹੋ ਜਿਹਾ ਬਾਈ, ਰੋਟੀ ਦਾ ਝੋਰਾ ਹੋ ਜਾਂਦਾ ਵੀ ਮਿਲੂਗੀ ਹੱਥ ਨੇ ਨਾ।
ਹੂੰ, ਮਾਂ ਪਿਓ ਨੂੰ ਤਾਂ ਹੁਣ ਵਾਲੇ ਕਿਹੜੇ ਦੇਣਗੇ ਕਚੋਰੀਆਂ ਹਨਾ।
ਬਸ ਮਿਲੀ ਖੜੀਆਂ ਬਾਈ, ਆਹ ਦੇਖ ਲੈ ਮਿਲੀ ਜਾਂਦੀਆਂ ਨੇ।
ਮੈਂ ਆਹ ਦੇਖ ਲੈ। ਹਾਂ
ਬੁਢਾਪਾ ਆ ਗਿਆ, ਢੋਲੀ ਆਪਦੇ ਢੂਏ ਤੇ ਆ ਗਈ।
ਹਾਂ
ਹੈਂ, ਹਲੇ ਅੱਜ ਹੱਥ ਨੇ ਜਾਂਦੇ ਨਹੀਂ ਪਤਾ ਗਾਲਾਂ ਮਿਲਣਾ।
ਹਾਂ,
ਉਹ ਵੀ ਕੰਜਰੀ ਐ ਗਾਲਾਂ ਦੇ ਵੀ ਕਰਦਾ ਕੀ ਆ।
ਕਰਦਾ ਕੀ ਹੈ।
ਉਹਨੂੰ ਪੜਾਈ ਉਹਨੂੰ ਘਰੇ ਪਿਆ ਪਿਆ ਦੁੱਧ ਬੈਠ ਕੇ ਵਰਗਾ ਕਰ ਰੱਖਿਆ।
ਉਹ ਵੀ ਸਾਰਾ ਦਿਨ ਮਾਂ ਦੀ ਧੀ ਆਖੇਗਾ ਤਾਂ ਕਹਿੰਦਾ ਵੀ ਸਾਡੇ ਘਰ ਚ ਕਲੇਸ਼ ਪਾਉਂਦਾ ਸਾਰਾ ਦਿਨ, ਮੈਨੂੰ ਤਾਂ ਲੱਗਦਾ ਸ਼ੀਸ਼ੇ ਮੂਹਰੇ ਨਹੀਂ ਉੱਠਦੀ ਹੋਣੀ।
ਆਹ- ਆਹੀ ਕੰਮ ਆ, ਸੁੱਖੀ ਬੰਦੀ ਆ।
ਮਾੜਾ ਕੱਪ ਮਾੜਾ ਕੱਪੜਾ ਨਹੀਂ ਦੇਖਿਆ ਮੈਂ ਉਹਦੇ ਤੇਰੀ ਜਨਾਨੀ ਦੇ।
ਆ ਫਿਰ ਉੱਠੀ ਉਹ ਕਰਦੀ ਹੈਗੀ, ਟਿਚਰ ਪਿਚਰ ਜ਼ਿਆਦਾ ਕਰਦੀ ਆ।
ਹਾਂ, ਫਿਰ ਫਿਰ ਘਰ ਕਿੱਧਰੋਂ ਰਹਿ ਜਾਊਗਾ।
ਹੁਣ ਮੈਂ ਤੂੰ ਇੱਧਰ ਚੱਲੇਗਾ ਮੇਰੇ ਨਾਲ ਕਿ ਉਹ ਕਰਕੇ ਜਾਨਾ ਘਰ ਨੂੰ ਤੂੰ?
ਮੈਂ ਤਾਂ ਜਾਣਾ ਘਰ ਨੂੰ ਫਿਰ।
ਫਿਰ ਆਪਾਂ ਬਾਗ ਚੱਲਦੇ ਆ, ਮੇਰੇ ਨਾਲ ਜਿੰਦਾ ਲਾ ਦੇ ਕੋਠੇ ਨੂੰ, ਫਿਰ ਚੱਲਦੇ ਆਪਾਂ।
ਆ ਜਾ।
ਆ ਲਾ।